ਬੀਤੀ ਰਾਤ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੜਬਾ ਦੇ ਬਗਰੋਲ ਦੇ ਸ਼ਹੀਦ ਜਸਪਾਲ ਸਿੰਘ ਦੇ ਘਰ ਪਹੁੰਚ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਡਾਢਾ ਦੁੱਖ ਸਾਂਝਾ ਕੀਤਾ। ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹਰਪਾਲ ਚੀਮਾ ਵੀ ਨਜ਼ਰ ਆਏ ਤੇ ਸਭ ਦੇ ਦੌਰਾਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੀੜਤ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਦਾ ਚੈੱਕ ਦਿੱਤਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਰਾਂਚੀ ਦੇ ਵਿੱਚ ਜਸਪਾਲ ਸਿੰਘ ਜੋ ਹੈ ਸ਼ਹੀਦ ਹੋ ਗਿਆ ਸੀ। ਸ਼ਹੀਦ ਜਸਪਾਲ ਸਿੰਘ ਦੀ ਉਮਰ 43 ਸਾਲ ਸੀ, ਜੋ ਕਿ ਰਾਂਚੀ ਦੇ ਵਿੱਚ ਤੈਨਾਤ ਸੀ ਅਤੇ ਡਿਊਟੀ ਦੇ ਦੌਰਾਨ ਉਸ ਨੂੰ ਦਿਲ ਦਾ ਦੌਰਾ ਪਿਆ, ਜਿਸ ਕਰਕੇ ਉਸ ਦੀ ਮੌਕੇ ਉੱਪਰ ਹੀ ਮੌਤ ਹੋ ਗਈ। ਦੱਸ ਦਈਏ ਕਿ ਸ਼ਹੀਦ ਜਸਪਾਲ ਸਿੰਘ ਦਿੜਬਾ ਦੇ ਬਗਰੋਲ ਪਿੰਡ ਦਾ ਰਹਿਣ ਵਾਲਾ ਸੀ। ਤਾਂ ਇਸੇ ਦੌਰਾਨ ਹਰਪਾਲ ਸਿੰਘ ਚੀਮਾ ਹੋਰਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਵੀ ਕੀਤਾ ਗਿਆ ਤੇ ਜੋ ਸ਼ਰਧਾ ਦੇ ਫੁੱਲ ਨੇ ਸ਼ਹੀਦਾਂ ਨੂੰ ਜਿਹੜੇ ਨੇ ਭੇਂਟ ਵੀ ਕੀਤੇ ਗਏ। ਤੇ ਹੋਰ ਕੀ ਕੁਝ ਕਿਹਾ ਹਰਪਾਲ ਸਿੰਘ ਚੀਮਾ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਅੱਜ ਪਿੰਡ ਬਗਰੌਲ ਵਿਖੇ ਜੀ ਜਿਹੜਾ ਸ਼ਹੀਦ ਜਸਪਾਲ ਸਿੰਘ ਸੀ ਆ, ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਘਰ ਆ ਕੇ ਦੁੱਖ ਸਾਂਝਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਿਛਲੇ ਦਿਨੀ ਸਰਦਾਰ ਜਸਪਾਲ ਸਿੰਘ ਜੀ, ਜਿਹੜੇ ਕਿ ਪਿੰਡ ਬਘਰੌਲ ਤੋਂ ਸੀ, ਜਿਹੜੇ ਦੇਸ਼ ਦੀ ਆਰਮੀ ਦੇ ਅੰਦਰ, ਦੇਸ਼ ਦੀ ਫੌਜ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਸੀਗੇ, ਉਹਨਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ। ਉਹਨਾਂ ਨੇ ਨੌਕਰੀ ਦੇ ਦੌਰਾਨ ਉਹਨਾਂ ਦੀ ਜਿਹੜੀ ਸ਼ਹਾਦਤ ਹੋ ਗਈ, ਉਹਨਾਂ ਦੀ ਮੌਤ ਹੋ ਗਈ। ਅੱਜ ਉਹਨਾਂ ਦੇ ਪਰਿਵਾਰ ਨੂੰ ਢਾਰਸ ਦੇਣ ਲਈ, ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਔਰ ਜੋ ਸਾਡੀ ਕਮਿਟਮੈਂਟ ਆ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਾਡੀ ਸਰਕਾਰ ਵੱਲੋਂ ਇਹ ਘੋਸ਼ਣਾ ਕੀਤੀ ਗਈ ਹੈ ਕਿ ਅਸੀਂ ਜੇਕਰ ਕੋਈ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ ਕਿ ਕੋਈ ਵੀ ਫੌਜੀ ਜਿਹੜਾ ਜਾਂ ਕੋਈ ਵੀ ਸੈਨਿਕ ਜਾਂ ਕੋਈ ਵੀ ਪੰਜਾਬ ਪੁਲਿਸ ਦਾ ਨੌਜਵਾਨ ਡਿਊਟੀ ਕਰਦਾ ਸ਼ਹਾਦਤ ਦਾ ਜਾਮ ਪੀ ਜਾਂਦਾ, ਸ਼ਹੀਦ ਹੋ ਜਾਂਦਾ, ਤਾਂ ਅਸੀਂ ਉਹਦੇ ਲਈ, ਉਸ ਪਰਿਵਾਰ ਦੇ ਲਈ ਸਰਕਾਰ ਵੱਲੋਂ 1 ਕਰੋੜ ਰੁਪਇਆ ਸਹਾਇਤਾ ਰਾਸ਼ੀ, ਯਾਨੀ ਕਿ ਸਨਮਾਨ ਰਾਸ਼ੀ ਦੇਵਾਂਗੇ। ਸੋ ਅੱਜ ਉਹ ਸਨਮਾਨ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਪਰਿਵਾਰਕ ਮੈਂਬਰਾਂ ਨੂੰ ਆਪ ਸੌਂਪੀ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਸੋ ਜਿਹੜੀਆਂ ਵੀ ਹੋਰ ਮੰਗਾਂ ਸੀਗੀਆਂ ਪਿੰਡ ਵਾਸੀਆਂ ਦੀਆਂ ਜਾਂ ਪਰਿਵਾਰ ਦੀਆਂ, ਉਹ ਸਾਰੀਆਂ ਮੰਗਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਪ੍ਰਵਾਨ ਕੀਤੀਆਂ।
ਯਾਦਗਾਰ ਵੀ ਬਣਾਈ ਜਾ ਰਹੀ ਹੈ ਸ਼ਹੀਦ ਦੀ?
ਬਿਲਕੁਲ, ਅਸੀਂ ਜਿੱਥੇ ਵੀ ਕੋਈ ਸ਼ਹੀਦ ਹੁੰਦਾ ਗਾ, ਅਸੀਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਯਾਦਗਾਰਾਂ ਬਣਾਉਂਦੇ ਹਾਂ, ਕਿਉਂਕਿ ਸ਼ਹੀਦ ਜਿਹੜੇ ਨੇਗੇ ਉਹ ਇੱਕ ਪਰਿਵਾਰ ਦੇ ਨਹੀਂ ਹੁੰਦੇ, ਸ਼ਹੀਦ ਸਾਰੇ ਕੌਮ ਦੇ ਲੋਕਾਂ ਦੇ ਸਾਂਝੇ ਹੁੰਦੇ ਨੇਗੇ। ਸੋ ਸ਼ਹੀਦਾਂ ਨੂੰ ਯਾਦ ਰੱਖਣਾ ਹਰੇਕ ਸਰਕਾਰ ਦੀ, ਸਾਡੀ ਸਰਕਾਰ ਦੀ ਵੀ ਮੈਂ ਸਮਝਦਾ ਜ਼ਿੰਮੇਵਾਰੀ ਆ। ਅਸੀਂ ਉਹ ਜ਼ਿੰਮੇਵਾਰੀ ਜਿਹੜੀ ਆਪਣੀ ਸਾਰੇ ਨਿਭਾ ਰਹੇ ਹਾਂ। ਦੇਖੋ, ਪਿਛਲੇ ਦਿਨੀ ਸਰਦਾਰ ਜਸਪਾਲ ਸਿੰਘ ਜੀ, ਜਿਹੜੇ ਕਿ ਪਿੰਡ ਬਘਰੌਲ ਤੋਂ ਸੀ, ਜਿਹੜੇ ਦੇਸ਼ ਦੀ ਆਰਮੀ ਦੇ ਅੰਦਰ, ਦੇਸ਼ ਦੀ ਫੌਜ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਸੀਗੇ, ਉਹਨਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ। ਉਹਨਾਂ ਨੇ ਨੌਕਰੀ ਦੇ ਦੌਰਾਨ ਉਹਨਾਂ ਦੀ ਜਿਹੜੀ ਸ਼ਹਾਦਤ ਹੋ ਗਈ, ਉਹਨਾਂ ਦੀ ਮੌਤ ਹੋ ਗਈ। ਅੱਜ ਉਹਨਾਂ ਦੇ ਪਰਿਵਾਰ ਨੂੰ ਢਾਰਸ ਦੇਣ ਲਈ, ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਔਰ ਜੋ ਸਾਡੀ ਕਮਿਟਮੈਂਟ ਆ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਾਡੀ ਸਰਕਾਰ ਵੱਲੋਂ ਇਹ ਘੋਸ਼ਣਾ ਕੀਤੀ ਗਈ ਹੈ ਕਿ ਅਸੀਂ ਜੇਕਰ ਕੋਈ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ ਕਿ ਕੋਈ ਵੀ ਫੌਜੀ ਜਿਹੜਾ ਜਾਂ ਕੋਈ ਵੀ ਸੈਨਿਕ ਜਾਂ ਕੋਈ ਵੀ ਪੰਜਾਬ ਪੁਲਿਸ ਦਾ ਨੌਜਵਾਨ ਡਿਊਟੀ ਕਰਦਾ ਸ਼ਹਾਦਤ ਦਾ ਜਾਮ ਪੀ ਜਾਂਦਾ, ਸ਼ਹੀਦ ਹੋ ਜਾਂਦਾ, ਤਾਂ ਅਸੀਂ ਉਹਦੇ ਲਈ, ਉਸ ਪਰਿਵਾਰ ਦੇ ਲਈ ਸਰਕਾਰ ਵੱਲੋਂ 1 ਕਰੋੜ ਰੁਪਇਆ ਸਹਾਇਤਾ ਰਾਸ਼ੀ, ਯਾਨੀ ਕਿ ਸਨਮਾਨ ਰਾਸ਼ੀ ਦੇਵਾਂਗੇ। ਸੋ ਅੱਜ ਉਹ ਸਨਮਾਨ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਪਰਿਵਾਰਕ ਮੈਂਬਰਾਂ ਨੂੰ ਆਪ ਸੌਂਪੀ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਸੋ ਜਿਹੜੀਆਂ ਵੀ ਹੋਰ ਮੰਗਾਂ ਸੀਗੀਆਂ ਪਿੰਡ ਵਾਸੀਆਂ ਦੀਆਂ ਜਾਂ ਪਰਿਵਾਰ ਦੀਆਂ, ਉਹ ਸਾਰੀਆਂ ਮੰਗਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਪ੍ਰਵਾਨ ਕੀਤੀਆਂ।
ਯਾਦਗਾਰ ਵੀ ਬਣਾਈ ਜਾ ਰਹੀ ਹੈ ਸ਼ਹੀਦ ਦੀ।
ਬਿਲਕੁਲ, ਅਸੀਂ ਜਿੱਥੇ ਵੀ ਕੋਈ ਸ਼ਹੀਦ ਹੁੰਦਾ ਗਾ, ਅਸੀਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਯਾਦਗਾਰਾਂ ਬਣਾਉਂਦੇ ਆ, ਕਿਉਂਕਿ ਸ਼ਹੀਦ ਜਿਹੜੇ ਨੇਗੇ ਉਹ ਇੱਕ ਪਰਿਵਾਰ ਦੇ ਨਹੀਂ ਹੁੰਦੇ, ਸ਼ਹੀਦ ਸਾਰੇ ਕੌਮ ਦੇ ਲੋਕਾਂ ਦੇ ਸਾਂਝੇ ਹੁੰਦੇ ਨੇਗੇ। ਸੋ ਸ਼ਹੀਦਾਂ ਨੂੰ ਯਾਦ ਰੱਖਣਾ ਹਰੇਕ ਸਰਕਾਰ ਦੀ, ਸਾਡੀ ਸਰਕਾਰ ਦੀ ਵੀ ਮੈਂ ਸਮਝਦਾ ਜ਼ਿੰਮੇਵਾਰੀ ਆ। ਅਸੀਂ ਉਹ ਜ਼ਿੰਮੇਵਾਰੀ ਜਿਹੜੀ ਆਪਣੀ ਸਾਰੇ ਨਿਭਾ ਰਹੇ ਹਾਂ।